ਦਿਨ ਦਿਹਾੜੇ ਧੁੱਪ ਸੇਕਦੀ ਔਰਤ ਦੇ ਨਾਲ ਇੱਕ ਵੱਡਾ ਕਾਂਡ ਹੋ ਗਿਆ। ਪਹਿਲਾਂ ਔਰਤ ਕੋਲੋਂ ਚੋਰਾਂ ਨੇ ਪੁੱਛਿਆ ਪਤਾ ਤੇ ਫਿਰ ਦੇਖੋ ਇੱਕ ਵਾਰਦਾਤ ਕਰਕੇ ਫਰਾਰ ਹੋ ਗਏ ਨੇ। ਤਾਂ ਜੇਕਰ ਤੁਸੀਂ ਵੀ ਦੁਪਹਿਰ ਦੇ ਸਮੇਂ ਆਪਣੇ ਘਰ ਦੇ ਬਾਹਰ ਧੁੱਪ ਸੇਕਦੇ ਹੋ ਤੇ ਜ਼ਰਾ ਸਾਵਧਾਨ ਰਹੀਓ ਤੇ ਇਸ ਖਬਰ ਨੂੰ ਜ਼ਰਾ ਧਿਆਨ ਨਾਲ ਸੁਣਿਓ, ਕਿਉਂਕਿ ਇਹ ਮਾਮਲਾ ਹੁਣ ਲਗਾਤਾਰ ਚਰਚਾ ਦਾ ਵਿਸ਼ਾ ਹੈ। ਜਲੰਧਰ ਤੋਂ ਇਹ ਵੱਡੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਲੁਟੇਰਿਆਂ ਦਾ ਆਤੰਕ ਲਗਾਤਾਰ ਵਧਿਆ ਹੋਇਆ ਤੇ ਦਿਨ ਦਿਹਾੜੇ ਬੇਖੌਫ ਹੋ ਕੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਜ਼ਾ ਮਾਮਲਾ ਜਲੰਧਰ ਸ਼ਹਿਰ ਤੋਂ ਆਇਆ, ਜਿੱਥੇ ਐਕਟਿਵਾ ਸਵਾਰ ਲੁਟੇਰਿਆਂ ਨੇ ਮਾਨ ਸਿੰਘ ਨਗਰ 'ਚ ਇੱਕ ਵੱਡੀ ਲੁੱਟ ਕੀਤੀ ਹੈ, ਜਿੱਥੇ ਆਪਣੇ ਘਰ ਦੇ ਬਾਹਰ ਕੁਰਸੀ ਤੇ ਬੈਠੀ ਔਰਤ ਧੁੱਪ ਸੇਕ ਰਹੀ ਸੀ ਤੇ ਜਿਹੜੇ ਦੋ ਨੌਜਵਾਨ ਐਕਟਿਵਾ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਔਰਤ ਦੇ ਕੰਨਾਂ ਦੇ ਵਿੱਚੋਂ ਸੋਨੇ ਦੀ ਵਾਲੀ ਜਿਹੜੀ ਆ ਉਸ ਨੂੰ ਲਾਹੁੰਦੇ ਨੇ ਤੇ ਫਰਾਰ ਹੋ ਜਾਂਦੇ ਨੇ। ਔਰਤ ਨੇ ਦੱਸਿਆ ਕਿ ਉਹ ਬਾਹਰ ਆਪਣੇ ਘਰ ਦੇ ਬਾਹਰ ਬੈਠੀ ਧੁੱਪ ਸੇਕ ਰਹੀ ਸੀ, ਐਕਟਿਵਾ ਤੇ ਸਵਾਰ ਦੋ ਲੜਕੇ ਆਉਂਦੇ ਨੇ, ਪਹਿਲਾਂ ਉਸ ਦੇ ਕੋਲੋਂ ਕਿਸੇ ਦੇ ਘਰ ਦਾ ਪਤਾ ਪੁੱਛਦੇ ਨੇ। ਇੰਨੇ ਨੂੰ ਹੀ ਇੱਕ ਜਿਹੜਾ ਲੁਟੇਰਾ ਸੀਗਾ ਉਸ ਦੇ ਵੱਲੋਂ ਉਸਦੇ ਵਾਲੀ ਨੂੰ ਝਪਟਾ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਇੱਕ ਹੀ ਵਾਲੀ ਉਹ ਲਾਹੁਣ ਦੇ ਵਿੱਚ ਕਾਮਯਾਬ ਹੋਏ ਤੇ ਉਸ ਤੋਂ ਬਾਅਦ ਫਰਾਰ ਹੋ ਗਏ ਨੇ। ਗੁਆਂਢ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਇਹ ਵਾਰਦਾਤ ਜਿਹੜੀ ਆ ਕੈਦ ਹੋ ਜਾਂਦੀ ਹੈ। ਲੁਟੇਰਿਆਂ ਦੀ ਐਕਟਿਵਾ ਨੰਬਰ ਵੀ ਦੱਸਿਆ ਗਿਆ ਔਰ ਜਦਕਿ ਪੁਲਿਸ ਵੱਲੋਂ ਇਸ ਨੰਬਰ ਨੂੰ ਲੈ ਕੇ ਜਾਂਚ ਕੀਤੀ ਗਈ ਹੈ। ਉਸ ਤੋਂ ਬਾਅਦ ਤੁਹਾਨੂੰ ਦੱਸੀਏ ਤਾਂ ਇਹ ਨੰਬਰ ਜਿਹੜਾ ਵਾ ਸਪਲੈਂਡਰ ਮੋਟਰਸਾਈਕਲ ਦਾ ਨਿਕਲਿਆ ਹੈ ਔਰ ਐਕਟਿਵਾ ਦੇ ਉੱਤੇ ਨੰਬਰ ਲਗਾਇਆ ਹੋਇਆ ਸੀ। ਦੇਖੋ ਕਿੰਨੀ ਵੱਡੀ ਹੇਰਾਫੇਰੀ ਇਹ ਚੋਰ ਕਰਦੇ ਨੇ। ਹਾਲਾਂਕਿ ਇਹਨਾਂ ਦੇ ਵੱਲੋਂ ਇਹ ਪਹਿਲੀ ਚੋਰੀ ਨਹੀਂ, ਬਹੁਤ ਸਾਰੀਆਂ ਚੋਰੀਆਂ ਵੀ ਕੀਤੀਆਂ ਜਾ- ਗਈਆਂ ਨੇ ਔਰ ਇਸ ਸੰਬੰਧੀ ਪੁਲਿਸ ਦੇ ਵੱਲੋਂ ਹੁਣ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤੇ ਜੇਕਰ ਤੁਸੀਂ ਆਪਣੇ ਘਰਾਂ ਦੇ ਬਾਹਰ ਬੈਠ ਕੇ ਅ, ਜੋ ਧੁੱਪ ਸੇਕਦੇ ਹੋ ਜਾਂ ਤੁਸੀਂ ਸੋਨੇ ਦੀ ਕੋਈ ਚੀਜ਼ ਪਾਈ ਹੋਈ ਹੈ ਤਾਂ ਜ਼ਰਾ ਸੁਚੇਤ ਰਹਿਣਾ, ਕਿਉਂਕਿ ਜਿਹੜੇ ਚੋਰ ਨੇ ਇਹ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਪਹਿਲਾਂ ਇੱਕ ਵਾਰ ਨਹੀਂ ਸੋਚਦੇ ਨੇ ਔਰ ਤੁਹਾਡੀ ਜਾਨ ਵੀ ਖਤਰੇ ਦੇ ਵਿੱਚ ਪੈ ਸਕਦੀ ਹੈ। ਤਾਂ ਜੇਕਰ ਤੁਸੀਂ ਕੋਈ ਸੋਨੇ ਦੀ ਚੀਜ਼ ਨਹੀਂ ਦਿੰਦੇ ਹੋ, ਜੇਕਰ ਇਹ ਤੁਹਾਡੇ ਕੋਲ ਮੰਗ ਕਰਦੇ ਨੇ ਤਾਂ ਤੁਹਾਡੇ ਉੱਤੇ ਹਮਲਾ ਵੀ ਕਰ ਦਿੰਦੇ ਨੇ, ਕਿਉਂਕਿ ਇਹਨਾਂ ਦੇ ਹੌਸਲੇ ਬੁਲੰਦ ਹੋਏ ਨੇ, ਇਹਨਾਂ ਨੂੰ ਕਾਨੂੰਨ ਦਾ ਭੋਰਾ ਡਰ ਨਹੀਂ ਰਿਹਾ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਹੁਣ ਉਸ ਨੰਬਰ ਨੂੰ ਟਰੇਸ ਕਰਕੇ ਇਹਨਾਂ ਦੀ ਭਾਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਹੁਣ ਔਰਤਾਂ ਜ਼ਰਾ ਸਾਵਧਾਨ ਰਹੋ। ਤੇ ਜੇਕਰ ਤੁਸੀਂ ਘਰਾਂ ਦੇ ਵਿੱਚੋਂ ਬਾਹਰ ਨਿਕਲਦੇ ਹੋ ਤਾਂ ਸੋਨੇ ਦੀ ਕੋਈ ਚੀਜ਼ ਪਾਈ ਹੈ ਤੇ ਜ਼ਰਾ ਤੁਸੀਂ ਸੁਚੇਤ ਰਹੋ, ਕਿਉਂਕਿ ਇਹ ਚੋਰ ਕਦੋਂ ਕਿੱਥੇ ਤੁਹਾਨੂੰ ਆਪਣਾ ਸ਼ਿਕਾਰ ਬਣਾ ਲੈਣ ਇਹ ਤੁਹਾਨੂੰ ਪਤਾ ਵੀ ਨਹੀਂ ਲੱਗੇਗਾ। ਤੇ ਹਾਲਾਂਕਿ ਇਹ ਬੇਹੱਦ ਮੰਦਭਾਗੀ ਖਬਰ ਜਲੰਧਰ ਤੋਂ ਸਾਹਮਣੇ ਆਈ ਹੈ। ਘਰ ਦੇ ਬਾਹਰ ਕੁਰਸੀ ਤੇ ਬੈਠੀ ਔਰਤ ਧੁੱਪ ਸੇਕ ਰਹੀ ਸੀ ਤੇ ਦੋ ਐਕਟਿਵਾ ਤੇ ਸਵਾਰ ਨੌਜਵਾਨ ਆਉਂਦੇ ਨੇ ਤੇ ਉਸਦੇ ਸੋਨੇ ਦੀ ਇੱਕ ਵਾਲੀ ਲੈ ਕੇ ਫਰਾਰ ਹੋ ਜਾਂਦੇ ਨੇ। ਹਾਲਾਂਕਿ ਦੋਨੋਂ ਵਾਲੀਆਂ ਲਾਹੁਣ ਦੀ ਕੋਸ਼ਿਸ਼ ਸੀ, ਪਰ ਇੱਕ ਨੂੰ ਹੀ ਅ, ਜੋ ਹੈ ਲਾਹ ਪਾਏ ਤੇ ਫਰਾਰ ਹੋ ਗਏ। ਤਾਂ ਹੁਣ ਇਹ ਮਾਮਲਾ ਜਿਹੜਾ ਵਾ ਕਾਫੀ ਅ, ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ, ਪਰਿਵਾਰ ਵਾਲੇ ਚਿੰਤਿਤ ਨੇ, ਤਾਂ ਜ਼ਰਾ ਲੋਕ ਵੀ ਸਾਵਧਾਨ ਤੇ ਸੁਚੇਤ ਰਹੋ। ਤੇ ਹੁਣ ਇੱਕ ਵੱਡੀ ਖਬਰ ਜਿੱਥੇ ਜਲੰਧਰ ਦੇ ਵਿੱਚ ਸਾਹਮਣੇ ਆਈ ਹੈ, ਪੁਲਿਸ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਹੈ, ਪਰ ਲੋਕ ਵੀ ਜਿਹੜੇ ਨੇ ਉਹ ਪੁਲਿਸ ਪ੍ਰਸ਼ਾਸਨ ਤੇ ਸਵਾਲ ਖੜੇ ਕਰਦੇ ਨੇ ਕਿ ਇਹ ਜਿਹੜੇ ਅ, ਵਾਰਦਾਤਾਂ ਕਰਦੇ ਨੇ ਚੋਰ ਨੇ, ਇਹਨਾਂ ਤੇ ਨੱਥ ਕਿਉਂ ਨਹੀਂ ਪਾਈ ਜਾ ਰਹੀ ਹੈ, ਕਿਉਂਕਿ ਇਹਨਾਂ ਦੇ ਹੌਸਲੇ ਲਗਾਤਾਰ ਬੁਲੰਦ ਨੇ ਤੇ ਲੋਕਾਂ ਦਾ ਘਰਾਂ ਵਿੱਚੋਂ ਨਿਕਲਣਾ ਵੀ ਮੁਸ਼ਕਿਲ ਭਰਿਆ ਹੋ ਗਿਆ, ਕਿਉਂਕਿ ਕਦੋਂ ਕਿੱਥੇ ਲੁੱਟ ਕਰ ਲੈਣ ਲੋਕਾਂ ਨੂੰ ਵੀ ਪਤਾ ਨਹੀਂ ਲੱਗਦਾ। ਤਾਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ ਤੇ ਤੁਸੀਂ ਵੀ ਜ਼ਰਾ ਸਾਵਧਾਨ ਤੇ ਸੁਚੇਤ ਰਹੋ ਤੇ ਇਸ ਵੀਡੀਓ ਨੂੰ ਲੋਕਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ, ਵਧੇਰੇ ਸ਼ੇਅਰ ਕਰੋ ਤੇ ਹੋਰ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਤੁਸੀਂ ਜੁੜੇ ਰਹੋ ਸਾਡੇ ਚੈਨਲ Prime Punjab TV ਦੇ ਨਾਲ।